thank you जिला जंदर दे, दे, दे मॉडल थाना शाहकोट च सबय शाहकोट दे अधीन आंदे ਪਿੰਡ ਕਾਗਣਾ ਚ 29 7 25 ਨੂੰ ਸਵੇਰੇ 5:30 ਵਜੇ ਚਗਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਰਮਲ ਸਿੰਘ ਵਾਸੀ ਕਾਗਣਾ ਨੂੰ ਉਸ ਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਿਆਂ ਨਾਲ ਗੰਭੀਰ ਸੱਟਾਂ ਜਿਹੜੀ ਮਾਰਦੇ ਨੇ ਇਧਰਾਂ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸ ਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁਖ ਅਫਸਰ ਇੰਸਪੈਕਟਰ ਬੁਨਿੰਦਰ ਸਿੰਘ ਨੂੰ ਹਰਉਣੋਂ ਦਿੱਤੇ ਜਿਨ੍ਹਾਂ ਨੇ ਇਸ ਮਕਦਮੇ ਦੀ ਗੰਇੰਤਾ ਨੂੰ ਦੇਖਦੇ ਹੋਇਆ ਤੁਰੰਤ ਮਕਦਮਾ ਰੈਲੇਵੈਂਟ ਸੈਕਸ਼ਨ ਤਹਿਤ ਜਿਹੜੀ ਅਟੈਂਪਟ ਟੂ ਮਰਡਰ ਸੈਕਸ਼ਨ ਦੇ ਦਰਜ ਕੀਤਾ ਜੋ ਇਸ ਮਕਦਮੇ ਦੀ ਗੰਇੰਤਾ ਦੇ ਮੰਦੇ ਨਜ਼ਰ ਮਾਣਯੋਗ ਐਸਐਸਪੀ ਜ਼ਿਲ੍ਹਾ ਜੰਮਦਰ ਤੇ ਹਾਥੀਸਤਾਰ ਹੰਦਰ ਸਿੰਘ ਵਰਖੀ ਦੀ ਵੱਲੋਂ ਸਵੇਤ ਐਸਪੀ ਸਰਵਜੀਤ ਰਾਏ ਜਿਨੇ ਗਾਈਡ ਦੀ ਲਾਈਨ ਤੇ ਮੋੜਾ ਥਾਣਾ ਦੀ ਸ਼ਾਗੁਰ ਦੀ ਟੀਮ ਨੇ ਅਧੂਨਿਕ ਢੰਗ ਤਰੀਕਿਆਂ ਨਾਲ ਇਸਦੇ ਪਹਿਲਾਂ ਦੋ ਦੋਸ਼ੀ ਗ੍ਰਫਤ ਕਰਨ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਪੀੜਤ ਸੀਗਾ ਜਿਹੜਾ ਕਰਨਦੀਪ ਨੰਦੂ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਇਸ ਜਿਹੜਾ ਸੱਤਾਂ ਹਸਪੀਟਲ ਨਿਰੰਦਰ ਜੀ ਦੇ ਜਿਹੜੇ ਲਾਇ ਸੀਗਾ ਜਿਹਦੀ ਸੱਤਾਂ ਦੀ ਤਬੀਅਤਾ ਨਾ ਸੰਦਿਆ ਹਸਾਦੇ ਹੋਇਆ ਦੋ ਤਿੰਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਤੇ ਮੁਕਾਦਮੇ ਵਿੱਚ ਜਿਹੜਾ ਜੁਰਮ 302 ਜਿਹੜਾ ਕਤਲ ਦਾ ਨਾਂ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿਣ ਦੇ ਦੋ ਦੋ ਸ਼ਖ ਨੂੰ ਗ੍ਰਿਫਤਰ ਕੀਤਾ ਜੋ ਇਸ ਮਗਧ ਦੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਿਫਤਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਆ ਜਿਵੇਂ ਜੋ ਗੁਰਪ੍ਰੀਤ ਸਿੰਘ ਕਾਲੂ}{|\text{ਮਸ਼ਾਲਜੀਤ}} \text{ਰੋ ਭੋਲਾ ਅਭਿਸ਼ੇਕ ਕਾਰੂਰ ਪਬੀ ਅਤੇ ਅਮਨ ਅਨਮੋਲ ਪ੍ਰੀਤ ਸਿੰਘ ਜਿਹੜੇ ਵਾਸੀ ਕਾਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਹਨਾਂ ਨੂੰ ਗ੍ਰਿਫਤਰ ਕੀਤਾ ਔਰ ਇਹਨਾਂ ਬਿਸਵਰਤੇਗ ਦਾਤਰ ਜਿਹੜੇ ਸੀਗੇ} ਔਰ ਕਈ ਦਾ ਦਸਤਾਵੇਜ਼ ਬ੍ਰਾਂਧ ਕੀਤਾ ਔਰ ਇਹਨਾਂ ਦਾ ਮਾਂਜੋ ਅਦਾਲਤ ਤੇ ਪੇਸ਼ ਕਰ ਰਿਹਾ ਮੰਡਾ ਸੀ ਕਿ ਤੱਕ ਇਹ ਇਸ ਦੇ ਮੁਕੱਦਮੇ ਦੀ ਧੁਗਿਆਨਾ ਤਕਤੀਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਿਵਾਰ ਨਾਲ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਵਰਸ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸਹਿਮਤੀ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਡੋਨ ਲੀਪ ਜਿਹੜਾ ਜਰਿੰਦਰ ਵਿਧਿਆਥੀ ਪੁਲਿਸ ਜਿਹੜੀ ਵਤਨਵਧ ਹੈਗੀ ਹੈ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲਿਆਂ ਨੂੰ ਸਖਤ ਤਾੜਨਾ ਕਿ ਪੁਲਿਸ ਇਸ ਤਰ੍ਹਾਂ ਦੇ ਅਪਰਾਧੀਆਂ ਨੂੰ ਜਲਦੀ ਹੀ ਜਿਹੜੇ ਕਾਨੂੰਨਾਂ ਦੇ ਜਿਹੜੀ ਸੁਰੱਖਾ ਮਸ਼ੇ ਬੰਦ ਕਰਨ ਲਈ ਪਾਬੰਦ ਹੈ ਥੈਂਕ ਯੂ